ਨਵੀਂ ਬਣੀ ਕੇਂਦਰ ਸਰਕਾਰ ਵਿੱਚ ਚਾਲੀ ਪ੍ਰਤੀਸ਼ਤ ਮੰਤਰੀਆਂ ਦੇ ਖਿਲਾਫ ਨੇ ਗੰਭੀਰ ਅਪਰਾਧਾਂ ਵਾਲੇ ਕੇਸ, ਇਕਹੱਤਰ ਮੰਤਰੀਆਂ ਵਿੱਚੋਂ ਸੱਤਰ ਮੰਤਰੀ ਨੇ ਕਰੋੜਪਤੀ। ਭਾਰਤ ਵਿੱਚ ਐਨਡੀਏ ਦੀ ਨਵੀਂ ਸਰਕਾਰ ਬਣ ਗਈ ਹੈ। ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਹਨ। ਜੇਕਰ ਸਰਕਾਰ ਵਿੱਚ ਬਣਾਏ ਗਏ ਮੰਤਰੀਆਂ ਦਾ ਰਿਕਾਰਡ ਦੇਖਿਆ ਜਾਵੇ ਤਾਂ ਕਾਫੀ ਗੰਭੀਰ ਤੇ ਸੰਵੇਦਨਸ਼ੀਲ ਮਾਮਲੇ ਸਾਹਮਣੇ ਆਉਂਦੇ ਹਨ, ਜੋ ਕਿ ਤੁਹਾਨੂੰ ਸੋਚਣ ਲਈ ਮਜਬੂਰ ਕਰ ਸਕਦੇ ਹਨ, ਕਿਉਂਕਿ ਤੁਹਾਨੂੰ ਜਾਣ ਕੇ ਇਹ ਬੜੀ ਹੈਰਾਨੀ ਹੋਵੇਗੀ ਕਿ ਇਕਹੱਤਰ ਮੰਤਰੀਆਂ ਵਿੱਚੋਂ ਅਠਾਈ ਭਾਵ ਚਾਲੀ ਪ੍ਰਤੀਸ਼ਤ ਅਜਿਹੇ ਮੰਤਰੀ ਹਨ ਜਿਨ੍ਹਾਂ ਦੇ ਖਿਲਾਫ ਗੰਭੀਰ ਅਪਰਾਧਾਂ ਵਾਲੇ ਸੰਬੰਧਿਤ ਕੇਸ ਦਰਜ ਹਨ। ਜੇਕਰ ਗੱਲ ਸ਼ੁਰੂ ਕਰੀਏ ਤਾਂ ਨਵੇਂ ਬਣਾਏ ਗ੍ਰਹਿ ਰਾਜ ਮੰਤਰੀ ਸੰਜੇ ਕੁਮਾਰ ਖਿਲਾਫ ਬਿਆਲੀ ਕੇਸ ਦਰਜ ਹਨ, ਜਿਨ੍ਹਾਂ ਵਿੱਚੋਂ ਤੀਹ ਅਜਿਹੇ ਮਾਮਲੇ ਹਨ ਜਿਨ੍ਹਾਂ ਵਿੱਚ ਔਰਤਾਂ ਤੇ ਜ਼ਬਰ, ਕਤਲ ਕਰਨਾ ਤੇ ਨਫ਼ਰਤੀ ਭਾਸ਼ਣ ਦੇਣ ਦਾ ਜ਼ਿਕਰ ਹੈ। ਇਸ ਤਰ੍ਹਾਂ ਬੰਦਰਗਾਹਾਂ ਦੇ ਨਵੇਂ ਬਣਾਏ ਯੂਨੀਅਨ ਮੰਤਰੀ ਸ਼ਾਂਤਨੂ ਠਾਕਰ ਤੇ ਸਤਾਈ ਕੇਸ ਦਰਜ ਹਨ ਤੇ ਸੈਂਤੀ ਗੰਭੀਰ ਦੋਸ਼ ਲੱਗੇ ਹਨ। ਪੱਛਮੀ ਬੰਗਾਲ ਤੋਂ ਲਏ ਬੀਜੇਪੀ ਦੇ ਦੋ ਮੰਤਰੀਆਂ ਖਿਲਾਫ ਤਾਂ ਕਤਲ ਕਰਨ ਦੇ ਮਾਮਲੇ ਵੀ ਦਰਜ ਹਨ। ਜੇਕਰ ਔਰਤਾਂ ਤੇ ਕੀਤੇ ਗਏ ਅਤਿਆਚਾਰਾਂ ਵਿੱਚ ਸ਼ਮੂਲੀਅਤ ਦੇ ਦੋਸ਼ਾਂ ਵਿੱਚ ਘਿਰੇ ਮੰਤਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਭਾਜਪਾ ਆਗੂ ਬੰਦੀ ਸੰਜੇ ਕੁਮਾਰ, ਸ਼ਾਂਤਨੂ ਠਾਕਰ ਦੇ ਨਾਲ ਸੁਕਾਂਤਾ ਮਜੂਮਦਾਰ, ਸੁਰੇਸ਼ ਗੋਪੀ ਤੇ ਜੁਆਲ ਓਰਾਮ ਦੇ ਨਾਂ ਹਨ। ਦੇਸ਼ ਦੇ ਦੂਜੀ ਵਾਰ ਗ੍ਰਹਿ ਮੰਤਰੀ ਚੁਣੇ ਗਏ ਅਮਿਤ ਸ਼ਾਹ, ਸ਼ੋਭਾ ਕਰੰਦਲਾਜੇ, ਧਰਮਿੰਦਰ ਪ੍ਰਧਾਨ, ਗਿਰੀਰਾਜ ਸਿੰਘ, ਨਿਤਿਆਨੰਦ ਰਾਏ, ਬੰਦੀ ਸੰਜੇ ਕੁਮਾਰ, ਸ਼ਾਂਤਨੂ ਠਾਕਰ, ਸੁਕਾਂਤਾ ਮਜੂਮਦਾਰ, ਇਹ ਸਾਰੇ ਮੰਤਰੀ ਨਫ਼ਰਤੀ ਭਾਸ਼ਣਾਂ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਹਨ ਤੇ ਇਹਨਾਂ ਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ। ਜੋ ਇਹ ਸਾਰੀ ਉਪਰੋਕਤ ਜਾਣਕਾਰੀ ਨਵੇਂ ਬਣੇ ਮੰਤਰੀਆਂ ਨੇ ਸਹੁੰ ਚੁੱਕ ਸਮਾਗਮ ਮੌਕੇ ਆਪਣੇ ਵੱਲੋਂ ਦਿੱਤੇ ਹਲਫਨਾਮੇ ਵਿੱਚ ਜ਼ਿਕਰ ਕੀਤਾ ਹੈ। ਇਸ ਦੇ ਨਾਲ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਇਕਹੱਤਰ ਮੰਤਰੀਆਂ ਵਿੱਚੋਂ ਸੱਤਰ ਕਰੋੜਪਤੀ ਹਨ ਤੇ ਇਹਨਾਂ ਵਿੱਚੋਂ ਛੇ ਮੰਤਰੀਆਂ ਦੀ ਆਮਦਨ ਤਾਂ ਇੱਕ ਹਜ਼ਾਰ ਕਰੋੜ ਤੋਂ ਵੱਧ ਹੈ। ਹੁਣ ਇਹ ਸਵਾਲ ਇੱਥੇ ਉੱਠਦਾ ਹੈ ਕਿ ਇਹ ਸਾਰੇ ਲੋਕ ਜਿਨ੍ਹਾਂ ਤੇ ਇਸ ਤਰ੍ਹਾਂ ਦੇ ਕਤਲ, ਔਰਤਾਂ ਦੇ ਸ਼ੋਸ਼ਣ ਕਰਨ ਤੇ ਹੋਰ ਜ਼ਬਰ ਜ਼ੁਲਮ ਕਰਨ ਦੇ ਬਹੁਤ ਗੰਭੀਰ ਕਿਸਮ ਦੇ ਮਾਮਲੇ ਦਰਜ ਹਨ, ਤਾਂ ਭਾਰਤ ਦੀ ਰਾਜਨੀਤੀ ਕਿਸ ਤਰ੍ਹਾਂ ਦੀ ਹੋ ਰਹੀ ਹੈ? ਲੋਕਾਂ ਤੇ ਅਤਿਆਚਾਰ ਕਰਨ ਵਾਲੇ ਇਹ ਨੇਤਾ ਆਮ ਲੋਕਾਈ ਨੂੰ ਕਿੱਥੋਂ ਇਨਸਾਫ ਦੇਣਗੇ? ਇਹ ਸਵਾਲ ਆਪਣੇ ਆਪ ਵਿੱਚ ਬਹੁਤ ਵੱਡਾ ਹੈ। ਤੁਸੀਂ ਜੁੜੇ ਰਹੋ R M B television ਦੇ ਨਾਲ। ਸੁਰਿੰਦਰਪਾਲ ਸਿੰਘ ਨੂੰ ਦਿਓ ਇਜਾਜ਼ਤ।